ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ, ਅੱਜ ਵੱਜ ਚੁੱਕੇ ਨੇ ਇੱਥੇ ਸਾਢੇ ਛੇ ਅਤੇ ਮੈਂ ਸਾਢੇ ਛੇ ਵਜੇ ਲੱਗੀ ਸੀਗੀ ਬਲੌਗ ਦੀ ਸਟਾਰਟਿੰਗ ਕਰਨ, ਕਿਉਂਕਿ ਜੀ ਸਵੇਰ ਦਾ ਮੇਰਾ ਸਰੀਰ ਨਹੀਂ ਸੈੱਟ ਸੀਗਾ ਅਤੇ ਮੈਂ ਬਸ ਜਿਹੜੇ ਜ਼ਰੂਰੀ ਕੰਮ ਸੀ ਸਵੇਰ ਦੇ ਉਹ ਨਿਬੇੜ ਕੇ ਦੁਪਹਿਰੇ ਮੈਂ ਪੈ ਗਈ ਸੀਗੀ। ਪਤਾ ਨਹੀਂ ਕੀ ਗੱਲ ਸੀਗੀ, ਪਤਾ ਨਹੀਂ ਬਲੱਡ ਘੱਟ ਗਿਆ, ਪਤਾ ਨਹੀਂ ਕੀ ਹੋਇਆ, ਬਸ ਨੀਂਦ ਆਈ ਗਈ ਆ। ਮੈਂ ਅੱਜ ਸਾਰੀ ਦਿਹਾੜੀ ਸੁੱਤੀ ਪਈ ਰਹੀ ਅਤੇ ਫਿਰ ਜਦੋਂ ਜਸਕਰਨ ਆਇਆ ਇੱਕ ਵਜੇ ਉੱਠ ਕੇ, ਇਹਨੇ ਠਾਲਿਆ ਮੈਨੂੰ ਆ ਕੇ, ਕਹਿੰਦਾ ਮੰਮੀ ਵੀ ਮੈਨੂੰ ਚਾਹ ਪਾਣੀ ਦੇ ਦੇ। ਫਿਰ ਮੈਂ ਇਹਨੂੰ ਚਾਹ ਪਾਣੀ ਦਿੱਤੀ ਅਤੇ ਫਿਰ ਇਹਨੇ ਦੱਸਿਆ, ਕਹਿੰਦਾ ਮੰਮੀ ਇਹ ਵੀ ਗੋਲੀ ਪਈ ਆ ਆਪਣੇ ਕੋਲ ਅਤੇ ਵੀ ਤੂੰ ਚੱਲ ਉਹ ਲੈ ਲਾ। ਫਿਰ ਮੈਨੂੰ ਐ ਮੈਂ ਨਾ ਉਹ ਗੋਲੀ ਲੈ ਕੇ ਪੈ ਗਈ ਅਤੇ ਉਹ ਗੋਲੀ ਲੈ ਕੇ ਫਿਰ ਮੈਨੂੰ ਨੀਂਦ ਆ ਗਈ। ਬਸ ਅੱਜ ਤਾਂ ਜੀ ਸਾਰੀ ਦਿਹਾੜੀ ਪੈ ਕੇ ਹੀ ਕੱਢੀ ਆ, ਪਤਾ ਨਹੀਂ ਕੀ ਹੋ ਗਿਆ, ਨੀਂਦ ਆਈ ਜਾਂਦੀ ਸੀਗੀ, ਕਿਉਂਕਿ ਜੀ ਕੱਲ੍ਹ ਵਾਲੀ ਘਬਰਾਹਟ ਜੀ ਪਤਾ ਨਹੀਂ ਅੱਜ ਉਹਨੇ ਅਸਰ ਕਰਿਆ ਬਹੁਤ ਜ਼ਿਆਦਾ ਅਤੇ ਬਸ ਸਰੀਰ ਸੈੱਟ ਹੀ ਨਹੀਂ ਸੀਗਾ ਅੱਜ ਤਾਂ ਬਿਲਕੁਲ ਵੀ, ਪਈਓ ਰਹੀ ਅੱਜ ਤਾਂ ਮੈਂ ਸਾਰੀ ਦਿਹਾੜੀ। ਬਸ ਉਹ ਦਵਾਈ ਲੈ ਕੇ ਉਸ ਤੋਂ ਬਾਅਦ ਫਿਰ ਮਾੜੀ ਜਿਹੀ ਰਾਹਤ ਜਿਹੀ ਮਿਲੀ ਚਾਰ ਵਜੇ, ਉਹ ਵੀ ਜਸਕਰਨ ਨੇ ਕਹਿ ਕੇ ਠਾਲਿਆ, ਮੰਮੀ ਉੱਠ ਖੜ੍ਹ ਹੁਣ, ਉੱਠ ਖੜ੍ਹ, ਕਿਉਂਕਿ ਜੀ ਪਤਾ ਹੀ ਹੈ ਤੁਹਾਨੂੰ ਜਦੋਂ ਹੈ ਨਾ ਘਰ ਵਿੱਚ ਇੱਕ ਜਣਾ ਹੋਵੇ ਕੰਮ ਕਰਨ ਵਾਲਾ ਅਤੇ ਸਾਰੇ ਕੰਮ ਉਹਦੇ ਸਿਰ 'ਤੇ ਹੋਣ, ਫਿਰ ਔਖਾ ਹੋ ਜਾਂਦਾ ਹੈ ਨਾ, ਅਤੇ ਉਹਦੇ ਬਿਨਾਂ ਸਰਦਾ ਵੀ ਹੈ ਨਹੀਂ। ਅਤੇ ਕੰਮ ਕਰਨੇ ਸੀਗੇ ਜੀ, ਫਿਰ ਸਾਰੇ ਕੰਮ ਲੇਟ ਹੋਏ ਪਏ ਸੀਗੇ ਮੇਰੇ, ਨਾ ਕੋਈ ਦਾਲ ਸਬਜ਼ੀ ਬਣਾਇਆ ਸੀ, ਫਿਰ ਭਾਂਡੇ ਵਗੈਰਾ ਵੀ ਦੁਪਹਿਰ ਵਾਲੇ ਉੱਦਾਂ ਹੀ ਪਏ ਸੀਗੇ। ਇਹਨਾਂ ਨੇ ਚਾਹ ਪਾਣੀ ਤਾਂ ਆਪਦਾ ਕਰਕੇ ਪੀ ਲਿਆ ਸੀਗਾ, ਬਾਕੀ ਫਿਰ ਜਿਹੜੇ ਮੇਰੇ ਕੰਮ ਕਰਨ ਵਾਲੇ ਸੀ ਉਹ ਤਾਂ ਜੀ ਓਕਣੇ ਪਏ ਸੀਗੇ। ਅਤੇ ਫਿਰ ਹਾਰ ਕੇ ਮੈਂ ਹਿੰਮਤ ਜਿਹੀ ਕਰੀ, ਚਾਰ ਕੁ ਵਜੇ ਉੱਠੀ ਅਤੇ ਉਸ ਤੋਂ ਬਾਅਦ ਮਾੜੇ ਮੋਟੇ ਕੰਮ ਕਰੇ ਹੈ ਨਾ, ਸਬਜ਼ੀ ਵਗੈਰਾ ਚੀਰਨੇ ਵਾਲੀ ਤੀ ਉਹ ਚੀਰੀ। ਬਤਾਊਆਂ ਦੀ ਸਬਜ਼ੀ ਬਣਾਉਣੀ ਸੀ ਅੱਜ ਆਪਾਂ ਨੇ, ਬੈਂਗਣੀ ਜਿਹੜੀ ਲੰਬੀ ਬੈਂਗਣੀ ਹੁੰਦੀ ਆ, ਉਹ ਮੈਂ ਲੈ ਕੇ ਆਈ ਸੀਗੀ ਉੱਧਰੋਂ ਅਤੇ ਬੀਬੀ ਕਿਉਂ, ਅਤੇ ਉਹ ਬਣਾਉਣੀ ਸੀਗੀ ਮੈਂ, ਅਤੇ ਉਹਦੇ ਕਰਕੇ ਫਿਰ ਮੈਂ ਉਹ ਛਿੱਲ ਲਈ ਚਲੋ ਉੱਠ ਕੇ। ਉਸ ਤੋਂ ਬਾਅਦ ਫਿਰ ਮੈਨੂੰ ਇੱਦਾਂ ਹੋ ਗਿਆ ਵੀ ਜਿਹੜਾ ਸਿਰ ਜਿਹਾ ਭਾਰੀ ਆ, ਵੀ ਕਿਉਂ ਨਾ ਮੈਂ ਹੈ ਨਾ ਸਿਰ ਦੇ ਵਿੱਚ ਪਾਣੀ ਪਾ ਲਾਂ। ਅਤੇ ਫਿਰ ਮੈਂ ਧਾਰਾਂ ਧੂਰਾਂ ਚੋ ਕੇ ਆ ਕੇ ਉਸ ਤੋਂ ਬਾਅਦ ਚਲੋ ਸਿਰ ਨਹਾ ਲਈ। ਸਿਰ ਨਹਾ ਕੇ ਨਾ ਫਿਰ ਪਾਣੀ ਜੇ ਪਾਉਣ ਨਾਲ ਥੋੜ੍ਹੀ ਜਿਹੀ ਰਾਹਤ ਜਿਹੀ ਮਿਲ ਗਈ ਦਿਮਾਗ ਨੂੰ ਹੈ ਨਾ, ਫਰੈਸ਼ ਜਿਹਾ ਹੋ ਗਿਆ। ਠੰਡੇ ਪਾਣੀ ਪਾ ਲਿਆ ਟੈਂਕੀ 'ਚ ਲਵਾ ਕੇ। ਕੁਛ ਅੱਜ ਮੌਸਮ ਵੀ ਠੰਡਾ ਸੀਗਾ, ਹੁਣ ਤਾਂ ਮੀਂਹ ਪੈਣ ਨਾਲ ਮੌਸਮ 'ਚ ਵੀ ਕਾਫੀ ਬਦਲਾਅ ਜਿਹਾ ਆ ਗਿਆ ਹੈ ਨਾ, ਠੰਡਾ ਰਹਿੰਦਾ ਮੌਸਮ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਹੋਇਆ ਹੋਇਆ ਉੱਥੇ ਵਿੱਚ, ਅਤੇ ਮੌਸਮ ਦਾ ਕਾਫੀ ਫਰਕ ਪੈ ਗਿਆ, ਠੰਡੀ ਹਵਾ ਚੱਲੀ ਜਾਂਦੀ ਹੈ ਹੁਣ ਤਾਂ।
ਅਤੇ ਚਲੋ ਜੀ, ਸਿਰ ਧੋਣ ਨਾਲ ਮੈਨੂੰ ਰਾਹਤ ਹੋ ਹੋ ਗਈ ਸੀਗੀ। ਫਿਰ ਮੈਂ ਇੱਥੇ ਤਾਂ ਹੀ ਮੇਰੇ ਵਾਲ ਖੁੱਲ੍ਹੇ ਨੇ, ਮੈਂ ਸਿਰ ਨਹਾਤੀ ਹੋਈ ਸੀ। ਅਤੇ ਫਿਰ ਚਲੋ, ਵੈਸੇ ਤਾਂ ਮੇਰੇ ਕੱਪੜੇ ਸਾਰੇ ਧੋਣ ਵਾਲੇ ਪਏ ਸੀਗੇ, ਪਰ ਲੇਟ ਹੋ ਗਈ ਸੀਗੀ, ਕੋਈ ਟਾਈਮ ਨਹੀਂ ਰਿਹਾ ਸੀਗਾ, ਸਾਢੇ ਛੇ ਦਾ ਤਾਂ ਟਾਈਮ ਸੀਗਾ। ਚਲੋ ਮੈਂ ਬੱਚਿਆਂ ਦੀ ਜ਼ਰੂਰੀ ਜ਼ਰੂਰੀ ਯੂਨੀਫਾਰਮ ਧੋਤੀ ਸੀ, ਕਿਉਂਕਿ ਜੀ ਸਵੇਰੇ ਫੇਰ ਸਕੂਲ ਜਾਣ ਲਈ ਜ਼ਰੂਰਤ ਹੈ ਇਹਨਾਂ ਦੀ। ਅਤੇ ਤਾਂ ਕਰਕੇ ਫਿਰ ਮੈਂ ਇਹਨਾਂ ਦੀਆਂ ਇਕੱਲੀਆਂ ਯੂਨੀਫਾਰਮ ਹੀ ਧੋਤੀ ਸੀਗੀ, ਹੋਰ ਕੁਛ ਨਹੀਂ ਧੋਤਾ ਹੈਗਾ। ਮੈਂ ਕਿਹਾ ਚਲੋ ਕੱਲ੍ਹ ਨੂੰ ਧੋ ਲਾਂਗੇ, ਹੈ ਨਾ। ਜਦੋਂ ਸਰੀਰ ਜਿਹਾ ਨਾ ਸੈੱਟ ਹੋਵੇ, ਫਿਰ ਕੁਛ ਵੀ ਕਰਨ ਨੂੰ ਜੀਅ ਨਹੀਂ ਕਰ ਰਿਹਾ। ਅਤੇ ਚਲੋ ਮੈਨੂੰ ਸਵੇਰ ਦਾ ਇੱਦਾਂ ਵੀ ਟੈਨਸ਼ਨ ਸੀਗੀ ਵੀ ਸਵੇਰੇ ਕੋਈ ਬਲੋਕ ਵੀ ਹੈ ਨਹੀਂ ਗਾ ਪਾਉਣ ਵਾਸਤੇ, ਕੀ ਕਰਾਂ। ਅਤੇ ਫਿਰ ਚਲੋ ਮਾੜਾ ਜਿਹਾ ਨਹਾਉਣ ਤੋਂ ਬਾਅਦ, ਸਿਰ 'ਚ ਪਾਣੀ ਪਾਉਣ ਤੋਂ ਬਾਅਦ ਰਾਹਤ ਜਿਹੀ ਆਈ ਅਤੇ ਫਿਰ ਮੈਂ ਬਲੋਕ ਬਣਾਉਣ ਲੱਗੀ। ਅਤੇ ਸਗੋਂ ਜਸਕਰਨ ਮੈਨੂੰ ਹੱਸਦਾ ਸੀਗਾ, ਅੱਗੇ ਜਾ ਕੇ ਆਊਗਾ ਉਹ, ਅਤੇ ਕਹਿੰਦਾ ਮੰਮੀ ਹਾਂ ਤੈਂ ਬਣਾ ਹੀ ਲਿਆ ਬਲੋਕ। ਮੈਂ ਕਿਹਾ ਹਾਂ ਵੀ ਹੈ ਨਾ, ਇਹ ਵੀ ਜ਼ਰੂਰੀ ਹੈ ਜੀ। ਜੇ ਨਹੀਂ ਬਣਾਉਂਦੇ ਹੈਗੇ ਤਾਂ ਫਿਰ ਜਿਹੜੇ ਮਾੜੇ ਮੋਟੇ ਵਿਊ ਆਉਂਦੇ ਆ, ਉਹ ਵੀ ਸਾਰੇ ਡਾਊਨ ਹੋ ਜਾਂਦੇ ਨੇ। ਇਹ ਤਾਂ ਯੂਟਿਊਬ ਰੋਜ਼ ਹੀ ਰੋਜ਼ ਬਲੋਕ ਮੰਗਦਾ ਹੀ ਆ, ਹੈ ਨਾ। ਤਾਂ ਕਰਕੇ ਫਿਰ ਮੈਂ ਚਲੋ ਛੋਟਾ ਜਿਹਾ ਬਣਾ ਲੈਂਦੇ ਹਾਂ, ਹੈ ਨਾ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਜੀ ਕਮੈਂਟ ਕਰਦੇ ਨੇ ਅਤੇ ਆਪਦੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਮੇਰੇ ਚੈਨਲ 'ਤੇ ਵੀਡੀਓ ਵਾਚ ਕਰਦੇ ਨੇ ਆ ਕੇ, ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਮੈਂ ਜੀ ਅਮਨ ਦੀਦੀ ਦੀ ਦੀਦੀ ਤੋਂ ਪੁੱਛਿਆ ਸੀਗਾ ਬਈ ਉਹਨਾਂ ਦੇ ਏਰੀਏ ਬਾਰੇ ਇੱਧਰ ਵੀ ਉਹਨਾਂ ਦੇ ਪਿੰਡ ਕਿੱਥੇ ਆ, ਅਤੇ ਉਹਨਾਂ ਨੇ ਮੈਨੂੰ ਮੈਸੇਜ ਵੀ ਕਰਿਆ, ਪਿੰਡ ਦੱਸੇ ਨੇ ਜੀ ਉਹਨਾਂ ਨੇ ਆਪਦੇ, ਪਰ ਮੈਨੂੰ ਨਹੀਂ ਪਤਾ ਹੈਗਾ ਇੱਧਰ ਇਹ ਨਾਂ ਕਿੱਥੇ ਨੇ। ਸ਼ਾਇਦ ਨਵੇਂ ਸ਼ਹਿਰ ਵੱਲ ਨਾ ਚਲੇ ਜਾਣ, ਦੁਆਬੇ ਵੱਲ ਉੱਧਰ, ਪਤਾ ਨਹੀਂ ਗਾ। ਮੈਂ ਪੁੱਛ ਪਤਾ ਕਰੂੰਗੀ ਵੀ ਇਹ ਪਿੰਡ ਕਿੱਥੇ ਕੁ ਨੇ, ਕਿਉਂਕਿ ਜੀ ਮੇਰੀ ਭੂਆ ਦਾ ਬੇਟ ਇੱਥੇ ਸਿਰਫ ਪੰਦਰਾਂ ਕੁ ਮਿੰਟ ਦਾ ਰਾਹ ਏ, ਪੰਦਰਾਂ ਵੱਧ ਤੋਂ ਵੱਧ ਵੀਹ ਮਿੰਟ ਦਾ ਹੋਊਗਾ, ਅਤੇ ਇੰਨੀ ਨੇੜੇ ਹੀ ਆ ਬਸ, ਹੈ ਨਾ। ਅਤੇ ਇਹ ਪਿੰਡ ਸ਼ਾਇਦ ਦੂਰ ਨਾ ਹੋਣ ਸਾਤੋਂ, ਮੈਂ ਪਤਾ ਕਰੂੰਗੀ ਫਿਰ ਵੀ, ਹੈ ਨਾ, ਵੀ ਕਿੱਥੇ ਕੁ ਨੇ ਇਹ। ਅਤੇ ਚਲੋ ਜੀ, ਹੁਣ ਮੈਂ ਲੱਗ ਗਈ ਸੀਗੀ ਇੱਥੇ ਸਬਜ਼ੀ ਬਣਾਉਣ। ਅਤੇ ਸਬਜ਼ੀ ਬਣਾਉਂਦੇ ਹਾਂ ਜੀ ਆਪਾਂ ਬੈਂਗਣੀ ਦੀ। ਅਤੇ ਵਿੱਚ ਤੁਸੀਂ ਹੈ ਨਾ ਇੱਧਰ ਕਹਿੰਦੇ ਸੀਗੇ ਵੀ ਲੁਧਿਆਣੇ ਵੱਲ ਸਾਰੀਆਂ ਸਬਜ਼ੀਆਂ ਦਾ ਰੇਟ ਬਹੁਤ ਜ਼ਿਆਦਾ ਹੈ, ਪਰ ਜੀ ਹੈ ਨਾ ਇੱਧਰ ਮੇਰੇ ਜੇਠਕਿਆਂ ਨੇ ਸਬਜ਼ੀ ਬੀਜੀ ਹੋਈ ਆ, ਉਹ ਲੈ ਕੇ ਗਏ ਸੀਗੇ ਲੁਧਿਆਣੇ, ਉੱਥੇ ਤਾਂ ਬਿਲਕੁਲ ਵੀ ਰੇਟ ਨਹੀਂ ਗਾ। ਦਸ ਦਸ ਰੁਪਏ ਨੂੰ ਸਬਜ਼ੀ ਕਹਿੰਦੇ, ਹੁਣ ਤਾਂ ਕੋਈ ਵੀ ਨਹੀਂ ਪੁੱਛਦਾ ਹੈਗਾ, ਇੰਨਾ ਮੰਦਾ ਹਾਲ ਹੋਇਆ ਪਿਆ ਏ। ਪਰ ਪਤਾ ਨਹੀਂ ਸਬਜ਼ੀ ਦਾ ਰੇਟ ਸਸਤਾ ਹੋ ਗਿਆ, ਪਤਾ ਨਹੀਂ ਜਿਹੜੇ ਫੇਰੀ ਵਾਲੇ ਨੇ ਇਹੀ ਮਹਿੰਗੀ ਦਿੰਦੇ ਨੇ, ਹੈ ਨਾ। ਮੰਡੀ ਦੇ ਵਿੱਚ ਤਾਂ ਕੁਛ ਵੀ ਰੇਟ ਹੈ ਨਹੀਂ ਗਾ। ਅਤੇ ਉਹ ਫਿਰ ਵਾਪਸ ਲਿਆਏ ਸੀਗੇ। ਅਤੇ ਉਹਨਾਂ ਨੇ ਜਿਹੜੀ ਬੀਜੀਆਂ ਹੋਈਆਂ ਨੇ ਮਿਰਚਾਂ ਵਗੈਰਾ, ਇਹ ਬੈਂਗਣੀ ਵਗੈਰਾ, ਹੁਣ ਆਪਣੇ ਇੱਥੇ ਮਾਲਵਾ ਅੱਡੇ 'ਤੇ ਹੀ ਵੇਚ ਦਿੰਦੇ ਨੇ, ਹੈ ਨਾ। ਉੱਥੇ ਬਹੁਤ ਮਤਲਬ ਜਿਹੜੇ ਕੁਆਟਰਾਂ 'ਚ ਲੋਕ ਰਹਿੰਦੇ ਨੇ ਨਾ, ਉਹ ਲੈ ਜਾਂਦੇ ਨੇ ਸਬਜ਼ੀ ਅਤੇ ਉਹਨਾਂ ਨੂੰ ਵੇਚ ਕੇ ਆਉਂਦੇ ਨੇ। ਅਤੇ ਚਲੋ ਜੀ ਹੈ ਨਾ, ਪਤਾ ਨਹੀਂ ਸਬਜ਼ੀ ਜਾਂ ਤਾਂ ਲੱਗਣ ਲੱਗ ਗਈ ਹੋਊਗੀ, ਰੇਟ ਇੰਨਾ ਸਸਤਾ ਹੋ ਗਿਆ ਹੋਊਗਾ, ਜਾਂ ਫਿਰ ਹੈ ਨਾ, ਪਰ ਜਿਹੜੇ ਆਪਾਂ ਆਪਣੇ ਵਰਗੇ ਸਬਜ਼ੀਆਂ ਵੇਚਦੇ ਨੇ ਉਹਨਾਂ ਤੋਂ ਕਿੱਥੇ ਕੋਈ ਖਰੀਦਦਾ ਹੈ ਨਾ ਰੇਟ ਸਿਰ। ਸਬਜ਼ੀ ਤਾਂ ਜੀ ਮੰਡੀ 'ਚੋਂ ਨਿਕਲਦੀ ਸਾਰ ਮਹਿੰਗੀ ਹੁੰਦੀ ਹੈ, ਜਦੋਂ ਇਹਨਾਂ ਫੇਰੀਆਂ ਵਾਲਿਆਂ ਕੋਲ ਚਲੇ ਜਾਂਦੀ ਹੈ ਹੈ ਨਾ, ਆਪਣੇ ਵਰਗਿਆਂ ਤੋਂ ਤਾਂ ਕੌਣ ਕਿੱਥੇ ਲੈਂਦਾ। ਤਾਂ ਹੀ ਤਾਂ ਨਾ ਜਿਹੜੇ ਆਪਣੇ ਇਹ ਕਿਸਾਨ ਭਾਈ ਨੇ ਬੀਜ ਕੇ ਖੁਸ਼ ਨਹੀਂ ਗੇ ਇਹੋ ਜਿਹੀਆਂ ਚੀਜ਼ਾਂ ਹੈ ਨਾ, ਕਿਉਂਕਿ ਜੀ ਜਦ ਆਪਾਂ ਨੂੰ ਰੇਟ ਹੀ ਨਹੀਂ ਮਿਲਦਾ ਹੈਗਾ, ਫਿਰ ਅਗਲਾ ਕਹਿੰਦਾ ਵੀ ਬੀਜ ਕੇ ਵੀ ਕੀ ਫਾਇਦਾ। ਮੰਦੇ ਦੇ ਭਾਅ ਜਾ ਰਹੀਆਂ ਨੇ, ਕੀ ਰੇਟ ਆ ਦਸ ਰੁਪਏ ਹੈ ਨਾ, ਅਤੇ ਇੰਨੀ ਸਪਰੇਹਾਂ ਮਹਿੰਗੀਆਂ ਨੇ, ਇੰਨਾ ਸਭ ਕੁਛ ਮਹਿੰਗਾ ਏ, ਕੁਛ ਵੀ ਨਹੀਂ ਪੱਲੇ ਪੈਂਦਾ ਹੈਗਾ। ਅਤੇ ਤਾਂ ਹੀ ਤਾਂ ਜਿਹੜੇ ਫੇਰੀ ਵਾਲੇ ਨੇ ਇਹ ਵਧੀਆ ਬਣਾਈ ਜਾਂਦੇ ਨੇ, ਵਧੀਆ ਪੈਸੇ ਕਮਾ ਲੈਂਦੇ ਨੇ ਆਪਣੇ ਨਾਲੋਂ। ਜਿਹੜਾ ਵਿਚਾਰਾ ਕਿਸਾਨ ਵੇਚਦਾ ਉਹਦਾ ਤਾਂ ਵੈਸੇ ਹੀ ਖਰਚਾ ਵੀ ਨਹੀਂ ਪੂਰਾ ਹੁੰਦਾ ਹੈਗਾ, ਜਿਹੜੀਆਂ ਸਪਰੇਹਾਂ ਵਗੈਰਾ ਉਹ ਕਰਦਾ। ਅਤੇ ਚਲੋ ਜੀ, ਸਬਜ਼ੀ ਨੂੰ ਮੈਂ ਤੜਕਾ ਲਾ ਤਾ, ਸਬਜ਼ੀ ਅੰਦਰ ਬਣੀ ਜਾਊਗੀ। ਅਤੇ ਹੁਣ ਮੈਂ ਲੱਗ ਗਈ ਸੀਗੀ ਭਾਂਡੇ ਮਾਂਜਣ, ਕਿਉਂਕਿ ਜੀ ਭਾਂਡੇ ਵੀ ਉੱਦਾਂ ਹੀ ਪਏ ਸੀ, ਇਕੱਠੇ ਕਰੇ ਬੱਚਿਆਂ ਨੇ। ਅਤੇ ਇੱਦਾਂ ਹੀ ਹੈ ਨਾ, ਬੱਚੇ ਮਾੜਾ ਮੋਟਾ ਤਾਂ ਚਲੋ ਆਪਣਾ ਕੰਮ ਕਰ ਲੈਂਦੇ ਨੇ, ਅਤੇ ਬਾਕੀ ਜੀ ਜਿਹੜੇ ਮੇਰੇ ਸਿਰ 'ਤੇ ਕੰਮ ਨੇ ਉਹ ਤਾਂ ਮੈਨੂੰ ਹੀ ਕਰਨੇ ਪੈਂਦੇ ਨੇ। ਫਿਰ ਹਾਰ ਕੇ ਮਨ ਜਿਹੇ ਨੂੰ ਸਮਝਾ ਕੇ ਹੈ ਨਾ ਫਿਰ ਉੱਠੇ ਖੜ੍ਹੀ, ਕਿਉਂਕਿ ਫਿਰ ਮੈਨੂੰ ਐਂ ਸੀਗਾ ਵੀ ਕੰਮ ਵੀ ਲੇਟ ਹੋਈ ਜਾਣਾ, ਵੀ ਇਹ ਤਾਂ ਕਰਨਾ ਹੀ ਪੈਣਾ ਹੈ ਨਾ। ਅਤੇ ਬਸ ਵੈਸੇ ਕਹਿੰਦੇ ਹੁੰਦੇ ਜੇ ਨਾ ਆਪਾਂ ਦਿਮਾਗ ਨੂੰ ਕਹੀ ਜਾਏ ਵੀ ਹਾਂ ਮੈਂ ਬਿਮਾਰ ਹਾਂ ਬਿਮਾਰ ਹਾਂ, ਉਸੇ ਤਰ੍ਹਾਂ ਹੀ ਅਸਰ ਕਰੀ ਜਾਂਦਾ ਹੈ ਨਾ ਦਿਮਾਗ ਵੀ ਆਪਣਾ। ਅਤੇ ਚਲੋ ਫਿਰ ਮੈਂ ਕਹਿ ਤਾ ਵੀ ਨਹੀਂ ਮੈਂ ਠੀਕ ਆ ਹੈ ਨਾ, ਆਪਣੇ ਦਿਮਾਗ ਨੂੰ ਮੈਸੇਜ ਭੇਜਤਾ ਵੀ ਨਹੀਂ ਮੈਂ ਠੀਕ ਆ। ਫਿਰ ਥੋੜ੍ਹੇ ਜਿਹੇ ਮੈਨੂੰ ਹੈ ਨਾ ਥੋੜ੍ਹੀ ਜਿਹੀ ਰਾਹਤ ਜਿਹੀ ਆ ਗਈ ਦਿਮਾਗ ਤੋਂ, ਸੈੱਟ ਜਿਹਾ ਹੋ ਗਿਆ ਮੇਰਾ ਸਰੀਰ। ਨਹੀਂ ਤਾਂ ਸਵੇਰ ਦਾ ਇੰਨਾ ਜ਼ਿਆਦਾ ਦਿਮਾਗ ਭਾਰੀ ਭਾਰੀ ਜਿਹਾ ਹੋਇਆ ਪਿਆ ਸੀਗਾ, ਬਹੁਤ ਜ਼ਿਆਦਾ ਫਟ ਰਿਹਾ ਸੀਗਾ। ਇੱਥੇ ਜਸਕਰਨ ਆ ਰਿਹਾ ਆ ਗਿਆ ਸੀਗਾ, ਉਹ ਵੀਡੀਓ ਬਣਾ ਰਿਹਾ ਸੀਗਾ ਅਤੇ ਮੈਂ ਉਹਨੂੰ ਪੁੱਛਦੀ ਸੀਗੀ, ਮੈਂ ਕਿਹਾ ਵੀ ਤੂੰ ਗੇੜੇ ਵਗੈਰਾ ਲਾਇਆ ਆ? ਉਹ ਕਹਿੰਦਾ ਵੀ ਹਾਂ ਮੈਂ ਲਾਇਆ ਆ। ਇਹ ਗੇੜੇ ਲਾ ਕੇ ਆਉਂਦਾ ਹੁੰਦਾ ਗਰਾਊਂਡ 'ਚ, ਤੁਹਾਨੂੰ ਮੈਂ ਅੱਗੇ ਵੀ ਦੱਸਿਆ, ਭੱਜਦਾ ਹੁੰਦਾ ਹੈ। ਅਤੇ ਬਸ ਸ਼ਾਮ ਨੂੰ ਆ ਕੇ ਫਿਰ ਇਹਨੂੰ ਐਂ ਹੋ ਗਿਆ, ਕਹਿੰਦਾ ਵੀ ਚੱਲ ਮੈਂ ਬਣਾ ਲੈਂਦਾ। ਕੁਛ ਇਹਨੂੰ ਚਾਅ ਸੀਗਾ, ਕਹਿੰਦਾ ਮੰਮੀ ਤੁਸੀਂ ਨਵੀਂ ਸਟਿੱਕ 'ਤੇ ਮੈਂ ਬਣਾਊਂਗਾ। ਜਿਹੜੀ ਆਪਣੀ ਸਟਿੱਕ ਟੁੱਟੀ ਸੀਗੀ ਜੀ, ਉਹ ਸਹਿਜਪ੍ਰੀਤ ਕੱਲ੍ਹ ਜਾ ਆਇਆ ਸੀਗਾ ਮਾਛੀਵਾੜੇ ਸਕੂਲ ਆਉਣ ਤੋਂ ਬਾਅਦ, ਅਤੇ ਉਹ ਆਪਦੇ ਗਿਆ ਸੀਗਾ, ਉਹਨੂੰ ਟੂਰਨਾਮੈਂਟ ਵਗੈਰਾ ਕਰਾਉਣਾ ਹੈ ਅਤੇ ਬੋਲਾਂ ਵਗੈਰਾ ਲੈਣ ਗਿਆ ਸੀਗਾ, ਕੁਛ ਇੱਕ ਦੋ ਸਮਾਨ ਹੋਰ ਸੀਗੇ। ਅਤੇ ਫਿਰ ਉਹਨੇ ਮੈਨੂੰ ਸ ਸਟਿੱਕ ਵੀ ਲਿਆ ਤੀ, ਮੈਂ ਤਾਂ ਉਹਨੂੰ ਕਿਹਾ ਨਹੀਂ ਸੀਗਾ, ਅਤੇ ਉਹਨੂੰ ਯਾਦ ਸੀਗਾ ਵੀ ਮੰਮੀ ਨੂੰ ਚਾਹੀਦੀ ਆ, ਕਿਉਂਕਿ ਜੀ ਇਹਦੇ ਬਿਨਾਂ ਬਹੁਤ ਔਖਾ ਹੈ ਨਾ। ਅਤੇ ਫਿਰ ਸਹਿਜਪ੍ਰੀਤ ਲੈ ਆਇਆ ਸੀਗਾ। ਚਲੋ ਫਿਰ ਹੁਣ ਆਪਣਾ ਇਹਦੇ ਨਾਲ ਹੈ ਨਾ ਸਟੈਂਡ 'ਤੇ ਲਾ ਕੇ ਚਲੋ ਬਲੋਕ ਬਣ ਜਾਂਦੇ ਨੇ। ਅਤੇ ਚਲੋ ਜੀ ਹੁਣ ਆਪਾਂ ਭਾਂਡੇ ਵੀ ਮਾਂਜ ਕੇ ਰੱਖ ਤੇ, ਬਸ ਸਬਜ਼ੀ ਵੀ ਬਣ ਜੂ ਅੰਦਰ ਅਤੇ ਦੁੱਧ ਵੀ ਮੇਰਾ ਧਰਿਆ ਹੋਇਆ। ਉਸ ਤੋਂ ਬਾਅਦ ਹੁਣ ਰੋਟੀ ਲਾ ਲਾਂਗੇ।
ਲਓ ਜੀ, ਆਪਣਾ ਅੱਜ ਦਾ ਵਲੌਗ ਸੀਗਾ ਇੱਥੇ ਤੱਕ ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਵਲੌਗ ਦੇ ਨਾਲ। ਜੇਕਰ ਤੁਹਾਨੂੰ ਵਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।
ਟੂਰਨਾਮੈਂਟ ਐਤਵਾਰ।